ਮੈਨੂੰ ਮਰਨਾ ਮਨਜ਼ੂਰ ਆ, ਮੈਂ ਓਨਾ ਚਿਰ ਇੱਥੋਂ ਨਹੀਂ ਜਾਵਾਂ।
ਅਸੀਂ ਸਾਰੀਆਂ ਕੌਮਾਂ ਨੇ ਇਸ ਬਾਈ ਨੂੰ ਘਰੋਂ ਬੁਲਾ ਕੇ ਲਿਆਂਦਾ ਸੀ ਵੀ ਅਸੀਂ ਤੈਨੂੰ ਸਰਪੰਚ ਬਣਾਉਣਾ ਚਾਹੁੰਦੇ ਹਾਂ, ਤੂੰ ਆ ਕੇ ਲੋਕਾਂ ਦੀ ਸੇਵਾ ਕਰ। ਤੇ ਬੇਵਜ੍ਹਾ ਕੱਲੇ ਬਾਈ ਦੀ ਨਹੀਂ, ਬਾਈ ਦੇ ਮਗਰ ਜਿਹੜੀਆਂ ਫਾਈਲਾਂ ਸੀਗੀਆਂ ਉਹ ਸਾਰੀਆਂ ਹੀ ਰਿਜੈਕਟ ਕੀਤੀਆਂ। ਸਾਡੇ 'ਚ ਲੰਬ ਵਾਲੀ ਦਾ ਵੀਰ ਖੜਾ, ਇਹਦੇ ਵੀ ਰਿਜੈਕਟ। ਇਸੇ ਤਰ੍ਹਾਂ ਹੀ ਫਤਿਹਗੜ੍ਹ ਦਵੜੀ ਖਾਨੇ ਤੋਂ ਸਰਪੰਚ ਸਾਹਿਬ ਪਿਛਲੇ, ਉਹਨਾਂ ਦੇ ਵੀ ਰਿਜੈਕਟ, ਕੋਠੇ ਦਿਹਾਤੀ ਦੇ ਵੀ ਰਿਜੈਕਟ, ਕੋਠੇ ਸਰੋੜਾਂ ਦੇ ਵੀ ਰਿਜੈਕਟ। ਵੀ ਯਾਰ ਸਾਰਾ ਕੁਝ ਇਹ ਰਿਜੈਕਟ, ਮਤਲਬ ਜੈਤੋ ਨੂੰ ਤੇ ਅਸੀਂ ਵੀ ਸਾਰਾ ਉਹ ਜਿੰਨਾ ਗੰਦ ਮਤਲਬ ਇੱਥੇ ਜੈਤੋ ਹਲਕੇ 'ਚ ਐਮਐਲਏ ਨੇ ਪਾਇਆ ਹੈਗਾ ਵੀ ਮੈਨੂੰ ਨਹੀਂ ਲੱਗਦਾ ਕਿਤੇ ਹੋਰ ਪਿਆ ਹੈਗਾ।
ਗੁੰਡਾਗਰਦੀ ਦਾ ਇੱਥੇ ਨਾਚ ਹੋ ਰਿਹਾ, ਉਹ ਸ਼ਰੇਆਮ ਹੋ ਰਿਹਾ। ਪਬਲਿਕ ਨੂੰ ਇੰਨਾ ਕੁ ਤੰਗ ਪਰੇਸ਼ਾਨ ਕਰ ਰਿਹਾ, ਚੋਣਾਂ ਦੇ sarpanchi ਚੋਣਾਂ ਨੂੰ ਲੈ ਕੇ ਤਾਂ ਜਮਾਂ ਹੀ ਇਹਨਾਂ ਨੇ ਆਪਣੀ ਜ਼ਮੀਰ ਵੇਚਤੀ ਹੈ।
ਜਿੱਥੇ ਜਾਂਦਾ ਐਮਐਲਏ ਉਹ ਬੰਦੇ ਦੀ ਬਾਂਹ ਖੜੀ ਕਰਕੇ ਕਹਿੰਦਾ ਵੀ ਆਹ ਮੇਰਾ ਸਰਪੰਚ ਆ, ਵੀ ਧੱਕੇ ਨਾਲ ਥੋਪ ਦੇਣਾ ਕਿਸੇ ਤੇ। ਸਾਡੇ ਮੱਤੇ ਪਿੰਡ ਤੋਂ ਸ਼ੁਰੂ ਕਰ ਲਈਏ, ਤੁਸੀਂ ਇਸ ਬੰਦੇ ਦਾ ਕੈਰੀਅਰ ਤੇ ਕਿਰਦਾਰ ਦੇਖ ਲਿਓ ਤੇ ਉਸ ਬੰਦੇ ਦਾ ਕੈਰੀਅਰ ਤੇ ਕਿਰਦਾਰ ਦੇਖ ਲਿਓ, ਸਰਮਾਏਦਾਰ ਚੌਧਰੀ ਆ ਉਹ। ਐਮਐਲਏ ਦੀਆਂ ਲੱਤਾਂ 'ਚ ਇੰਨਾ ਦਮ ਹੁੰਦਾ ਤਾਂ ਫਿਰ ਆਹ ਲੋਕਾਂ ਦੇ ਜਿਹੜੇ ਪੰਜ ਸੱਤ ਪਿੰਡਾਂ ਦੇ ਦਸਾਂ ਦੇ ਕਾਗਜ਼ ਨਾ ਰਿਜੈਕਟ ਕਰਾਉਂਦਾ, ਉਹਨੂੰ ਕਹਿੰਦੇ ਯਾਰ ਕੋਈ ਗੱਲ ਨਹੀਂ, ਮੈਦਾਨ ਚ ਆਵਾਂਗੇ, ਜਿਹੜਾ ਬੰਦਾ ਜਿੱਤ ਗਿਆ ਮਤਲਬ ਉਹ ਸਰਪੰਚ ਹੈ, ਜਿਹੜਾ ਬੰਦਾ ਹਾਰ ਗਿਆ ਉਹ ਆਪਦੇ ਘਰੇ ਆ।
ਅਸੀਂ ਐਮਐਲਏ ਅਮੋਲਕ ਸਿੰਘ ਜੋ ਸਾਡੇ ਨਾਲ ਧੱਕਾ ਕੀਤਾ, ਸਾਡੇ ਪਿੰਡ ਨਾਲ ਕੀਤਾ, ਉਹਨਾਂ ਦੀ ਵਜ੍ਹਾ ਦੇ ਨਾਲ ਅਸੀਂ ਅੱਜ ਇੱਥੇ ਨਾਈਟ ਕੱਟ ਰਹੇ ਹਾਂ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Safar Television ਦੇ ਨਾਲ, ਮੈਂ ਹਾਂ ਜੋਤ ਗਰੇਵਾਲ। ਜੈਤੋ ਦੇ ਵਿੱਚ ਮੋਰਚਾ ਲੱਗਿਆ ਹੋਇਆ ਹੈ। ਇਹ ਮੋਰਚਾ sarpanchi ਦੀਆਂ ਚੋਣਾਂ ਨੂੰ ਲੈ ਕੇ ਰੋਸ ਦੇ ਵਜੋਂ ਲੱਗਿਆ ਹੋਇਆ ਹੈ। ਗੱਲਬਾਤ ਕਰਦੇ ਹਾਂ ਜਿਹੜੇ ਮੋਰਚੇ ਦੇ ਆਗੂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਗੋਰੇ ਬਈ, ਇਹ ਮਸਲਾ ਕੀ ਹੈ? ਸਵੇਰ ਤੋਂ ਲੈ ਕੇ ਇਹ ਸੜਕ ਕਿਉਂ ਜਾਮ ਕੀਤੀ ਹੋਈ ਹੈ?
ਦੇਖੋ ਵੀਰ ਜੀ, ਪਹਿਲਾਂ ਤੁਹਾਡਾ ਤੇ ਤੁਹਾਡੇ ਚੈਨਲ ਦਾ ਇੱਥੇ ਪਹੁੰਚਣ ਦੇ ਬਹੁਤ ਅਸੀਂ ਸਵਾਗਤ ਕਰਦੇ ਹਾਂ ਜਿਹੜਾ ਦੇਰ ਰਾਤ ਆ ਕੇ ਸਾਡੀ ਤੁਸੀਂ ਗੱਲ ਸੁਣੀ।
ਜੀ। ਜੀ।
ਅਸਲ ਵਿੱਚ ਕਹਾਣੀ ਕੀ ਹੈ ਕਿ ਪਿੰਡਾਂ ਦੇ ਅੰਦਰ ਪੈਂਚੀਆਂ ਤੇ ਸਰਪੰਚੀਆਂ ਦੀ ਚੋਣ ਆ ਰਹੀ ਹੈ ਤੇ ਅਸੀਂ ਸਾਰੇ ਕਹਿੰਦੇ ਆ ਵੀ ਅਸੀਂ ਇਸ ਮਤਲਬ ਭਾਰਤ ਦੇ ਸੰਵਿਧਾਨ ਨੂੰ ਮੰਨਦੇ ਹੋਏ ਸ਼ਾਂਤਮਈ ਤਰੀਕੇ ਨਾਲ, ਜਿਸ ਤਰੀਕੇ ਨਾਲ ਪਹਿਲਾਂ ਸਹੀ ਤਰੀਕੇ ਨਾਲ ਜਿਹੜੀਆਂ ਵੋਟਾਂ ਪੈਂਦੀਆਂ ਹੁੰਦੀਆਂ ਸੀ ਜਾਂ ਪੈਂਦੀਆਂ, ਉਹ ਸਹੀ ਤਰੀਕੇ ਨਾਲ ਪੈਣ।
ਜੀ।
ਇੱਥੇ ਅਸੀਂ ਪਿੰਡ ਮੱਤੇ ਤੋਂ ਸਰਦਾਰ ਹਰਜਿੰਦਰ ਸਿੰਘ ਜੀ ਉਰਫ ਪੱਪੀ, ਸਾਬਕਾ ਫੌਜੀ ਰਿਟਾਇਰ, ਅਸੀਂ ਸਾਰੀਆਂ ਕੌਮਾਂ ਨੇ ਇਸ ਬਾਈ ਨੂੰ ਘਰੋਂ ਬੁਲਾ ਕੇ ਲਿਆਂਦਾ ਸੀ ਵੀ ਅਸੀਂ ਤੈਨੂੰ ਸਰਪੰਚ ਬਣਾਉਣਾ ਚਾਹੁੰਦੇ ਹਾਂ, ਤੂੰ ਆ ਕੇ ਲੋਕਾਂ ਦੀ ਸੇਵਾ ਕਰ।
ਜੀ। ਜੀ।
ਪਿੰਡ 'ਚ ਇਕੱਠ ਹੋਇਆ ਮੱਤੇ ਵੱਡੀ ਗਿਣਤੀ ਦੇ ਵਿੱਚ, ਤਾਂ ਉਸ ਤੋਂ ਬਾਅਦ ਅਸੀਂ sarpanchi ਦੀ ਕੰਪੇਨ ਆ ਸ਼ੁਰੂ ਕਰ ਲਈ। ਤੇ ਜਿਹੜੇ ਬਾਈ ਦੇ ਐਂਟੀ ਖੜੇ ਸੀਗੇ ਸਰਦਾਰ ਬੰਤਾ ਸਿੰਘ, ਉਹਨਾਂ ਨੂੰ ਜਿਹੜੀਆਂ ਦੰਦਨਾਂ ਹੈਗੀਆਂ ਉਹ ਪੈ ਗਈਆਂ ਸੀ। ਉਹ ਪਹਿਲਾਂ ਕਾਂਗਰਸੀ ਸੀ ਤੇ ਬਾਅਦ ਚ ਆ ਆਉਣ ਵਾਲੇ ਦਿਨਾਂ ਦੇ ਵਿੱਚ ਹੀ ਇੱਥੋਂ ਦੇ ਜਿਹੜਾ ਐਮਐਲਏ ਹੈਗਾ ਅਮੋਲਕ, ਤੇ ਉਹਦੇ ਉਹਨਾਂ ਨੇ ਜਾ ਕੇ ਜਿਹੜਾ ਉਹ ਤੋਂ ਪਟਾ ਪਵਾ ਲਿਆ ਹੈਗਾ ਆਪਦੇ ਗਲ 'ਚ। ਉਸ ਤੋਂ ਬਾਅਦ ਕਾਗਜ਼ ਭਰੇ, ਨੋਮੀਨੇਸ਼ਨ ਸਾਰੀ ਅ, ਕੀਤੀ, ਕੰਪਲੀਟ ਕੀਤੀ, ਸਭ ਕੁਝ ਕੀਤਾ ਤੇ ਬੇਵਜ੍ਹਾ ਕੱਲੇ ਬਾਈ ਦੀ ਨਹੀਂ, ਬਾਈ ਦੇ ਮਗਰ ਜਿਹੜੀਆਂ ਫਾਈਲਾਂ ਸੀਗੀਆਂ ਉਹ ਸਾਰੀਆਂ ਹੀ ਰਿਜੈਕਟ ਕੀਤੀਆਂ।
ਪਰ ਬਈ ਜਿਹੜੀ ਆਮ ਆਦਮੀ ਪਾਰਟੀ ਹੈ ਉਹ ਤਾਂ ਕਹਿੰਦੀ ਅਸੀਂ ਆਮ ਲੋਕਾਂ ਦੇ ਨਾਲ ਨਾਲ ਖੜੇ ਆ, ਸਾਡਾ ਧਨਾਢ ਲੋਕਾਂ ਦੇ ਨਾਲ ਕੋਈ ਲਿੰਕ ਨਹੀਂ।
ਇੱਕ ਮੈਂ ਤੁਹਾਨੂੰ ਬਹੁਤ ਟਾਈਮ ਪਹਿਲਾਂ ਵੀ ਤੁਹਾਡੇ ਚੈਨਲ ਤੇ ਕਈ ਵਾਰੀ ਦੱਸਿਆ ਹੈਗਾ, ਜਿਹੜਾ ਭਗਵੰਤ ਮਾਨ ਨਕਲੀ ਇਨਕਲਾਬੀ ਭਗਵੰਤ ਮਾਨ ਆਪਦਾ ਆਪ ਇਹ ਕਹਿੰਦਾ ਹੈਗਾ ਵੀ ਅਸੀਂ ਆਮ ਆਦਮੀ ਪਾਰਟੀ ਦੇ ਹੈਗੇ ਆ।
ਜੀ ਜੀ ਹੂੰ
ਦੇਖੋ, ਗੱਲ ਗਿੱਦੜਬਾਹੇ ਤੋਂ ਸ਼ੁਰੂ ਕਰ ਲਈਏ, ਡਿੰਪੀ ਢਿੱਲੋਂ ਤੋਂ ਸ਼ੁਰੂ ਕਰ ਲਈਏ, ਜੇ ਸਾਡੇ ਮੱਤੇ ਪਿੰਡ ਤੋਂ ਸ਼ੁਰੂ ਕਰ ਲਈਏ, ਤੁਸੀਂ ਇਸ ਬੰਦੇ ਦਾ ਕੈਰੀਅਰ ਤੇ ਕਿਰਦਾਰ ਦੇਖ ਲਿਓ ਤੇ ਉਸ ਬੰਦੇ ਦਾ ਕੈਰੀਅਰ ਤੇ ਕਿਰਦਾਰ ਦੇਖ ਲਿਓ।
ਹੂੰ ਹੂੰ
ਸਰਮਾਏਦਾਰ ਚੌਧਰੀ ਆ ਉਹ, ਇੱਥੇ ਇੱਕ ਸਧਾਰਨ ਕਿਸਾਨ ਛੋਟਾ ਜੱਟ ਆ, ਵੀ ਫਰਕ ਬਹੁਤ ਵੱਡਾ, ਪਰ ਫੇਰ ਵੀ ਲੋਕਾਂ ਨੇ ਇਹਨੂੰ ਬਹੁਤ ਵੱਡਾ ਇੱਕ ਫਤਵਾ ਦਿੱਤਾ। ਇਸੇ ਤਰ੍ਹਾਂ ਹੀ ਸਾਡੇ 'ਚ ਲੰਬ ਵਾਲੀ ਦਾ ਵੀਰ ਖੜਾ, ਇਹਦੇ ਵੀ ਰਿਜੈਕਟ। ਇਸੇ ਤਰ੍ਹਾਂ ਹੀ ਫਤਿਹਗੜ੍ਹ ਦਵੜੀ ਖਾਨੇ ਤੋਂ ਸਰਪੰਚ ਸਾਹਿਬ ਪਿਛਲੇ, ਉਹਨਾਂ ਦੇ ਵੀ ਰਿਜੈਕਟ, ਕੋਠੇ ਦਿਹਾਤੀ ਦੇ ਵੀ ਰਿਜੈਕਟ, ਕੋਠੇ ਸਰੋੜਾਂ ਦੇ ਵੀ ਰਿਜੈਕਟ। ਵੀ ਯਾਰ ਸਾਰਾ ਕੁਝ ਇਹ ਰਿਜੈਕਟ, ਮਤਲਬ ਜੈਤੋ ਨੂੰ ਤੇ ਅਸੀਂ ਵੀ ਸਾਰਾ ਕੁਝ ਰਿਜੈਕਟ ਕਰ ਦਿਓ, ਠੀਕ ਹੈ, ਪੂਰੇ ਪੰਜਾਬ 'ਚ ਹੋਇਆ ਹੋਊਗਾ, ਪਰ ਜ- ਦਵੜੀ ਖਾਨਾ, ਪਰ ਉਹ ਜਿੰਨਾ ਗੰਦ ਮਤਲਬ ਇੱਥੇ ਜੈਤੋ ਹਲਕੇ 'ਚ ਐਮਐਲਏ ਨੇ ਪਾਇਆ ਹੈਗਾ, ਵੀ ਮੈਨੂੰ ਨਹੀਂ ਲੱਗਦਾ ਕਿਤੇ ਹੋਰ ਪਿਆ ਹੈਗਾ।
ਪਰ ਬਈ ਕਾਰਨ ਕੀ ਲੱਗਦੇ ਆ ਰੱਦ ਕਰਨ ਦੀ? ਕੋਈ ਦਿੱਕਤ ਵੀ ਹੋ ਸਕਦੀ ਹੈ, ਕੋਈ ਐਨਐਸਓ ਨਹੀਂ ਦਿੱਤੀ ਹੋਣੀ, ਕੋਈ ਹੋਰ ਹੋ ਸਕਦਾ ਇਨਕੰਪਲੀਟ ਹੋ ਸਕਦੀਆਂ ਫਾਈਲਾਂ।
ਬਾਈ ਜੀ ਕੋਈ ਦੱਸਿਆ ਹੀ ਨਹੀਂ ਰੀਜ਼ਨ, ਸਾਰਾ ਕੁਝ ਤਾਂ ਅਸੀਂ ਸਭ ਕੁਝ ਦਿੱਤਾ ਹੋਇਆ ਹੈਗਾ, ਕੋਈ ਕਾਰਨ ਨਹੀਂ ਸੀ ਸਾਨੂੰ, ਕਾਰਨ ਤਾਂ ਉਹਨਾਂ ਨੇ ਦੱਸਿਆ ਹੀ ਨਹੀਂ। ਤੜਕੇ ਕਹਿਤਾ ਵੀ ਤੁਸੀਂ ਅਯੋਗਤ ਨਹੀਂ, ਮਤਲਬ ਵੀ ਬਾਹਰ ਕਰਤਾ ਫਾਈਲ ਚੋਂ।
ਤੁਸੀਂ ਅਯੋਗ ਹੋ
ਹਾਂਜੀ, ਅਯੋਗ ਉਹੀ ਹੋ ਗਿਆ।
ਜੀ।
ਤੇ ਉਹਦਾ ਕਹਿਣ ਦਾ ਭਾਵ ਹੈ ਜਿਹੜਾ ਤੁਸੀਂ ਕਹਿੰਦੇ ਕਾਰਨ ਕਾਰਨ, ਹਰੇਕ ਮੀਡੀਆ ਇਹੀ ਸਵਾਲ ਕਰਦਾ ਵੀ ਕਾਰਨ ਕਾਰਨ। ਮੰਨ ਲਾ ਵੀ ਅੱਜ ਤੂੰ ਕਰੋੜਪਤੀ ਬੰਦਾ ਹੈ ਤੇ ਤੂੰ ਪਿੰਡ ਦਾ ਸਰਮਾਏਦਾਰ ਹੈ ਤੇ ਤੂੰ ਪਿੰਡ ਦੇ ਚੌਧਰ ਕਰਨੀ ਹੈ ਤੇ ਮੇਰੇ ਵੱਸ ਚੌਧਰ ਕਰਾਉਣੀ, ਤੇ ਮੈਂ ਤੈਨੂੰ ਕੋਈ ਵੀਹ ਪੱਚੀ ਲੱਖ ਦੇ ਦਿੰਨਾ ਤੇ ਤੂੰ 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 ਮੈਨੂੰ ਵੋਟਾਂ ਕੀ, ਵੋਟਾਂ ਦੀ ਤਾਂ ਲੋੜ ਹੀ ਨਹੀਂ।
ਹੂੰ ਜੀ
ਸਰਮਾਏਦਾਰੀ ਆ। ਜਿਹੜਾ ਤੁਹਾਡਾ ਸਵਾਲ ਆ ਸਾਡੇ ਮੀਡੀਆ ਦਾ, ਮੈਂ ਹੋਰ ਵੀ ਇਹਨੂੰ ਵੱਧ ਤੋਂ ਵੱਧ ਰੀਲ ਵੀ ਕੱਟ ਕੇ ਪਾਓ ਵੀ ਦੇਖੋ ਪੱਚੀ ਵੀਹ ਲੱਖ ਰੁਪਏ ਜਦੋਂ ਮੈਂ ਮੇਰੇ ਹੱਥ 'ਚ ਹੈ ਸਰਪੰਚ ਬਣਾਉਣਾ, ਮੇਰੇ ਕੋਲੇ ਸਰਕਾਰ ਹੈ, ਮੈਂ ਮੌਕੇ ਦਾ ਐਮਐਲਏ ਆ ਤੇ ਸਰਪੰਚ ਤਾਂ ਮੈਂ ਬਣਾਉਣਾ।
ਜੀ ਤੁਹਾਡੇ ਕਹਿਣ ਦਾ ਮਤਲਬ ਜਿੰਨਾ ਹੱਥ ਪੈਸਾ ਉਹਨਾਂ ਦੀ ਸਰਕਾਰ ਹੈ ਤੇ ਉਹਨਾਂ ਦੇ ਲੋਕ ਚੁਣੇ ਜਾ ਰਹੇ ਆ।
ਬਾਈ ਜੀ ਇੱਕ ਗੱਲ ਕਵਾਂ, ਮੈਂ ਪਹਿਲਾਂ ਵੀ ਤੁਹਾਡੇ ਚੈਨਲ ਤੇ ਕਈ ਵਾਰੀ ਸਾਲ ਛੇ ਮਹੀਨੇ ਕਹਿੰਦਾ ਰਿਹਾ ਵੀ ਇਹਨਾਂ ਤੋਂ ਇੱਕ ਐਮਸੀ ਨਹੀਂ ਬਣਨਾ।
ਜੀ ਜੀ ਹੂੰ
ਜਿੰਨੇ ਸਰਪੰਚ ਬਣੇ ਆ ਤੁਸੀਂ ਉਹਨਾਂ ਦੇ ਸਰਵੇ ਕਰਾ ਲਓ ਵੀ ਕੋਈ ਬੰਦਾ ਮਤਲਬ ਜਿੱਥੇ ਜਾਂਦਾ ਐਮਐਲਏ ਉਹ ਬੰਦੇ ਦੀ ਬਾਂਹ ਖੜੀ ਕਰਕੇ ਕਹਿੰਦਾ ਵੀ ਆਹ ਮੇਰਾ ਸਰਪੰਚ ਆ, ਵੀ ਧੱਕੇ ਨਾ ਥੋਪ ਦੇਣਾ ਕਿਸੇ ਤੇ। ਤੇ ਜੇ ਮੈਂ ਤੁਹਾਡੇ ਚੈਨਲ ਤੇ ਦੱਸਣਾ ਚਾਹੁੰਦਾ, ਐਮਐਲਏ ਦੀਆਂ ਲੱਤਾਂ 'ਚ ਇੰਨਾ ਦਮ ਹੁੰਦਾ ਤਾਂ ਫਿਰ ਆਹ ਲੋਕਾਂ ਦੇ ਜਿਹੜੇ ਪੰਜ ਸੱਤ ਪਿੰਡਾਂ ਦੇ ਦਸਾਂ ਦੇ ਕਾਗਜ਼ ਨਾ ਰਿਜੈਕਟ ਕਰਾਉਂਦਾ, ਉਹਨੂੰ ਕਹਿੰਦੇ ਯਾਰ ਕੋਈ ਗੱਲ ਨਹੀਂ, ਮੈਦਾਨ ਚ ਆਵਾਂਗੇ, ਜਿਹੜਾ ਬੰਦਾ ਜਿੱਤ ਗਿਆ ਮਤਲਬ ਉਹ ਸਰਪੰਚ ਹੈ, ਜਿਹੜਾ ਬੰਦਾ ਹਾਰ ਗਿਆ ਉਹ ਆਪਦੇ ਘਰੇ ਆ। ਹਾਂਜੀ
ਬਈ ਕੀ ਲੱਗਦਾ ਦੂਜੀਆਂ ਪਾਰਟੀਆਂ ਨਾਲੋਂ ਆਮ ਆਦਮੀ ਪਾਰਟੀ sarpanchi ਲਈ ਇੰਨੀ ਸਖਤ ਕਿਉਂ ਆ? ਕਿਉਂ ਲੋਕਾਂ ਦੇ ਜਿਵੇਂ ਬਾਈ ਨੇ ਦੱਸਿਆ ਵੀ ਫਾਰਮ ਰੱਦ ਹੋ ਰਹੇ ਆ, ਇਹ ਕਿ ਕਿਉਂ ਇਦਾਂ ਹੋ ਰਿਹਾ, ਕਾਰਨ ਕੀ ਹੈ?
ਇਹ ਬਿਲਕੁਲ ਝੂਠ ਆਈ ਜੋ ਲੋਕਾਂ ਦੇ ਮਨਾਂ ਦੇ ਵਿੱਚ ਵਹਿਮ ਸੀਗਾ ਕਿ ਵੀ ਆਮ ਆਦਮੀ ਪਾਰਟੀ ਆਊਗੀ, ਕੋਈ ਚੇਂਜ ਆਊਗੀ, ਹਾਂ ਬਦਲਾਅ ਆਏਗਾ, ਕੋਈ ਨਵੀਂ ਚੀਜ਼ ਦੇਖਾਂਗੇ।
ਜੀ। ਹੂੰ ਬਦਲਾਅ ਆਊਗਾ। ਹੂੰ
ਪਰ ਇਹਨਾਂ ਦਾ ਦੋਨਾਂ ਅਕਾਲੀ ਔਰ ਕਾਂਗਰਸ ਨੂੰ ਐਡਾ ਗੰਦਾ ਸਲੂਕ ਪਬਲਿਕ ਨੂੰ ਇੰਨਾ ਕੁ ਤੰਗ ਪਰੇਸ਼ਾਨ ਕਰ ਰਿਹਾ ਚੋਣਾਂ ਦੇ sarpanchi ਚੋਣਾਂ ਨੂੰ ਲੈ ਕੇ, ਤਾਂ ਜਮਾਂ ਹੀ ਇਹਨਾਂ ਨੇ ਆਪਣੀ ਜ਼ਮੀਰ ਵੇਚਤੀ ਹੈ। ਇਹਨਾਂ ਨੂੰ ਸੱਚੇ ਝੂਠ ਦਾ ਕੋਈ ਪਤਾ ਹੀ ਨਹੀਂਗਾ ਵੀ ਸੱਚਾ ਬੰਦਾ ਕੌਣ ਆ ਔਰ ਝੂਠਾ ਕੌਣ ਆ। ਜੇ ਅਸੀਂ ਗਲਤ ਬੰਦੇ ਪਿੰਡਾਂ ਦੇ ਵਿੱਚ ਬਣਾਵਾਂਗੇ ਤਾਂ ਚੰਗੇ ਬੰਦੇ ਦਾ ਕੋਈ ਵਜੂਦ ਨਹੀਂਗਾ। ਫਿਰ ਤਾਂ ਉਹੀ ਆ, ਚੇਂਜਿੰਗ ਕੀ ਹੋ ਗਈ? ਆਮ ਔਰ ਸਧਾਰਨ ਬੰਦਾ, ਮੈਂ ਇੱਕ ਦੇਸ਼ ਦੀ ਸੇਵਾ ਕੀਤੀ ਆ ਔਰ ਮੇਰੇ ਵਰਗੇ ਹੋਰ ਪਤਾ ਨਹੀਂ ਕਿੰਨੇ ਤੁਹਾਡੇ ਚੈਨਲ ਦੇ ਥਰੂ ਮੈਨੂੰ ਦੇਖ ਰਹੇ ਹੋਣਗੇ, ਉਹ ਅੱਗੇ ਸੇਵਾ ਕਰਨ ਵਾਸਤੇ ਕਿੱਥੋਂ ਆਉਣਗੇ?
ਜੀ,
ਪਹਿਲਾਂ ਅਸੀਂ ਰਾਤਾਂ ਕੱਟੀਆਂ, ਦੇਸ਼ ਦੀ ਸੇਵਾ ਕੀਤੀ ਸਰਹੱਦਾਂ ਤੇ, ਪਰ ਸਾਡੇ 'ਚ ਜਨੂੰਨ ਸੀਗਾ ਕਿ ਅਸੀਂ ਪਿੰਡ ਦੀ ਸੇਵਾ ਕਰੀਏ। ਔਰ ਸਾਡੇ ਪਿੰਡ 'ਚ ਇੰਨਾ ਕੁ ਗੰਦ ਹੈ ਕਿ ਵੀਹ ਸਾਲ ਹੋ ਗਏ, ਕੋਈ ਵੀ ਇੱਕ ਚੀਜ਼ ਸਪੈਸ਼ਲ ਨਹੀਂ ਜਿਹੜੀ ਅਸੀਂ ਪਿੰਡ 'ਚ ਦਿਖਾ ਸਕੀਏ।
ਬਈ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ ਸੀ ਕਿਉਂਕਿ ਲੋਕਾਂ ਦੇ ਵਿੱਚ ਉਤਸ਼ਾਹ ਸੀ ਆਮ ਆਦਮੀ ਪਾਰਟੀ ਨੂੰ ਲੈ ਕੇ ਆਉਣ ਦਾ ਪੰਜਾਬ ਦੇ ਵਿੱਚ,
ਪਰ ਹੁਣ ਬਿਲਕੁਲ ਠੱਪ ਹੋਇਆ ਪਿਆ ਕੰਮ। ਜੇ ਐਮਐਲ ਅਗਲੀਆਂ ਚੋਣਾਂ ਦੇ ਵਿੱਚ ਇਹਨਾਂ ਨੂੰ ਮੂੰਹ ਦੀ ਖਾਣੀ ਪਊਗੀ। ਇਹਨਾਂ ਨੇ ਜੇ ਲੋਕਾਂ ਨੂੰ ਇਨਸਾਫ ਨਾ ਦਿੱਤਾ ਤੇ ਐਦੂ ਵੀ ਭਾੜੇ ਭੈੜੇ ਨਤੀਜੇ ਨਿਕਲਣਗੇ। ਅਸੀਂ ਐਮਐਲਏ ਅਮੋਲਕ ਸਿੰਘ ਜੋ ਸਾਡੇ ਨਾਲ ਧੱਕਾ ਕੀਤਾ, ਸਾਡੇ ਪਿੰਡ ਨਾਲ ਕੀਤਾ, ਉਹਨਾਂ ਦੀ ਵਜ੍ਹਾ ਦੇ ਨਾਲ ਅਸੀਂ ਅੱਜ ਇੱਥੇ ਨਾਈਟ ਕੱਟ ਰਹੇ ਹਾਂ ਔਰ ਤੜਕੇ ਤੋਂ ਸਵੇਰ ਤੋਂ ਧਰਨਾ ਲੱਗਿਆ। ਔਰ ਪ੍ਰਸ਼ਾਸਨ ਸਾਡੇ ਕੋਲੇ ਆਉਂਦਾ, ਵਾਰ-ਵਾਰ ਇਹੀ ਕਹਿੰਦਾ ਕੋਈ ਸਾਨੂੰ ਕੋਈ ਨਿਆਂ ਵਾਲੀ ਕੋਈ ਚੀਜ਼ ਨਹੀਂ ਗੀ, ਅਸੀਂ ਕੋਰਟ ਕਚਹਿਰੀਆਂ 'ਚ ਧੱਕੇ ਨਹੀਂ ਖਾਣੇ। ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ, ਮੈਨੂੰ ਮਰਨਾ ਮਨਜ਼ੂਰ ਆ, ਮੈਂ ਓਨਾ ਚਿਰ ਇੱਥੋਂ ਨਹੀਂ ਜਾਵਾਂਗਾ।
ਹੂੰ ਪ੍ਰਸ਼ਾਸਨ ਦੇ ਕਿੱਥੇ ਗੱਲ ਅੜੀ ਹੋਈ ਹੈ ਹੁਣ?
ਪ੍ਰਸ਼ਾਸਨ ਤੇ ਗੱਲ ਅੜੀ ਹੈ, ਅਸੀਂ ਸਾਰੇ ਡਾਕੂਮੈਂਟ ਮੈਂ ਤਿਆਰ ਦਿੱਤੇ ਆ, ਮੇਰੇ ਕੋਲੇ ਵੀਡੀਓਗ੍ਰਾਫੀ ਵੀ ਹੈ ਔਰ ਫੋਟੋ ਕਾਪੀ ਵੀ ਹੈ ਫਾਈਲ ਦੀ ਪੂਰੀ, ਔਰ ਹਰ ਇੱਕ ਮਹਿਕਮੇ ਤੋਂ ਮੇਰੀ ਐਨਓਸੀ ਵਿੱਚ ਲੱਗੀ ਵੀ ਹੈ। ਕੋਈ ਨਾ ਕੋਈ ਐਦਾਂ ਦਾ ਆਬਜੈਕਸ਼ਨ, ਹਾਂ ਮੇਰੇ ਤੇ ਆਬਜੈਕਸ਼ਨ ਲਾਤਾ ਮੇਰੀ ਫਾਈਲ ਤੇ, ਪਰ ਮੇਰੇ ਮਗਰ ਦੋ ਬੰਦਿਆਂ ਦੀਆਂ ਹੋਰ ਫਾਈਲਾਂ ਸੀਗੀਆਂ, ਉਹ ਵੀ ਰੱਦ ਕੀਤੀਆਂ ਗਈਆਂ।
ਹੂੰ
ਇੱਥੇ ਕੋਈ ਇਨਸਾਫ ਨਹੀਂਗਾ। ਜਿਹੜੇ ਖੜੇ ਆ ਸਾਰੇ ਇਹਨਾਂ ਨੇ ਛਿੱਕੇ ਟੰਗੇ ਆ ਔਰ ਪ੍ਰਸ਼ਾਸਨ ਨੇ ਵੇਚਤਾ।
ਹੂੰ ਆ ਬਈ ਤੁਸੀਂ ਕਿਹੜੇ ਪਿੰਡ ਤੋਂ ਆ?
ਅਸੀਂ ਲਾਂਭ ਵਾਲੇ ਤੋਂ ਆ ਜੀ।
ਹੂੰ ਬਈ ਕਿੰਨੇ ਕਿੰਨੇ ਜਾਣਿਆਂ ਦੇ ਫਾਰਮ ਰਿਜੈਕਟ ਹੋਏ ਆ ਤੁਹਾਡੇ?
ਬਾਈ ਜੀ, ਤਿੰਨ ਤਿੰਨ ਦੇ sarpanchi ਇਲੈਕਸ਼ਨ ਲੜ ਰਹੇ ਸੀਗੇ ਜੀ, ਮੇਰੇ ਇਕੱਲੇ ਦੇ ਰਿਜੈਕਟ ਕਰਤੇ ਜੀ।
ਹੂੰ ਇੱਕ ਇੱਕ ਆਪਾਂ ਰਿਕਵਰੀ ਵਾਸਤੇ ਭਰਦੇ ਹੁੰਦੇ ਆ ਜਾਂ ਇੱਕ ਹੋਰ ਭਰਦੇ?
ਹਾਂ, ਉਹਦੇ ਵੀ ਮੇਰੇ ਇੱਕ ਛੋਟੇ ਬ੍ਰਦਰ ਦੇ ਭਰੇ ਸੀ, ਉਹਦੇ ਵੀ ਰਿਜੈਕਟ ਕਰਤੇ ਜੀ।
ਕੀ ਕਾਰਨ ਕੀ ਲੱਗਦਾ ਅਜਿਹਾ ਕਿ
ਕਾਰਨ ਬਸ ਇੱਕ ਤਾਂ ਸੰਧਵਾਂ ਦਾ ਬੰਦਾ ਜੀ ਇੱਥੇ ਉਹ ਉੱਠਿਆ ਸੀਗਾ ਤੇ ਇੱਕ ਹੈਗਾ ਐਮਐਲਏ ਦਾ ਬੰਦਾ ਜੀ।
ਹੂੰ, ਅ- ਅਜਿਹਾ ਕਿਹੜਾ ਖਤਰਾ ਆਮ ਆਦਮੀ ਪਾਰਟੀ ਨੂੰ ਤੁਹਾਡੇ ਤੋਂ ਤੁਹਾਡੇ ਫਾਰਮ ਰੱਦ ਕਰਤੇ?
ਬਸ ਉਹਨਾਂ ਨੂੰ ਇਹ ਆਈ, ਇਹ ਜ- ਇਹਨਾਂ ਨੂੰ ਪਤਾ ਸੀ ਆਮ ਪਾਰਟੀ
ਪੈਸੇ ਇਕੱਠੇ ਕਰਨ ਲੱਗੇ
ਹਾਂਜੀ।
ਨੂੰ ਵੋਟ ਨਹੀਂ ਪੈਣੀ ਜੀ।
ਆਮ ਆਦਮੀ ਨੂੰ ਪੈਸਿਆਂ ਦੀ ਬਹੁਤ ਜ਼ਰੂਰਤ ਆ, ਪੈਸੇ ਇਕੱਠੇ ਕਰਨ ਲੱਗੇ ਵੇ ਆ ਕਿਉਂਕਿ ਉਹਨਾਂ ਕੋਲ ਫੰਡ ਹੈ ਨਹੀਂਗਾ। ਔਰ ਭਗਵੰਤ ਮਾਨ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਦਾ ਸੀਗਾ ਕਿ ਅਸੀਂ ਬਹੁਤ ਵੱਡਾ ਬਦਲਾਅ ਲਿਆਵਾਂਗੇ ਗਰੀਬ ਜਨਤਾ ਤੇ ਅਸੀਂ ਬਹੁਤ ਚੇਂਜਿੰਗ ਕਰਾਂਗੇ, ਪਰ ਉਹ ਸਾਰਾ ਕੁਝ ਝੂਠ ਹੈ, ਜੋ ਕਿ ਹੁਣ ਆਹ ਜਨਤਾ ਤੋਂ ਪੁੱਛ ਲਓ, ਤੁਹਾਡੇ ਸਾਹਮਣੇ ਆ ਕਿ ਜੋ ਗੁੰਡਾਗਰਦੀ ਦਾ ਇੱਥੇ ਨਾਚ ਹੋ ਰਿਹਾ ਉਹ ਸ਼ਰੇਆਮ ਹੋ ਰਿਹਾ।
ਹੂੰ, ਹਾਂਜੀ ਬਾਈ।
ਹਾਂਜੀ, ਇੱਕ ਸਾਡੇ ਵੱਡੇ ਸਾਹੂਕਾਰ ਜਿਹੜੇ ਬੰਦੇ ਜੀ, ਉਹਨਾਂ ਨੇ ਪੈਸੇ ਦੇ ਕੇ ਅਨਮੋਲਕ ਨੂੰ, ਐਮਐਲਏ ਨੂੰ ਜੀ, ਉਹ ਖਰੀਦ ਲਿਆ ਜੀ।
ਹੂੰ ਜੀ।
ਹਾਂਜੀ, ਤੇ ਮੇਰੇ ਇਕੱਲੇ ਦਾ ਰਿਜ਼ਰਵ, ਸਾਡੇ ਰਿਜ਼ਰਵ ਪਹਿਲਾਂ ਸੀਗਾ ਜੀ, ਹੁਣ ਜਰਨਲ ਕਰਕੇ ਲਿਆਏ ਸੀਗੇ ਜੀ। ਜਰਨਲ 'ਚ ਲੜ ਰਿਹਾ ਸੀਗਾ ਮੈਂ sarpanchi, ਤੇ ਤਿੰਨ ਜਣੇ ਖੜੇ ਹੋਏ ਸੀਗੇ ਜੀ ਸਾਡੇ, ਕਰਮਜੀਤ ਤੇ ਸੁਰਿੰਦਰ ਸਿੰਘ ਮਾਨ ਜੀ, ਤੇ ਇਹਨਾਂ ਦੇ ਦੋਨਾਂ ਦੇ ਸਹੀ ਕਰਤੇ, ਮੇਰੇ ਕੱਲੇ ਰਿਜੈਕਟ ਕਰਤੇ।
ਹੂੰ ਜੀ।
ਹਾਂਜੀ
ਬਾਈ, ਪ੍ਰਸ਼ਾਸਨ ਦੇ ਨਾਲ ਗੱਲਬਾਤ ਕੀਤੀ ਹੈ? ਕਿਉਂਕਿ ਕਈ ਮੁਜ਼ਾਹਰਿਆਂ ਤੇ, ਕਈ ਮੋਰਚਿਆਂ ਤੇ ਇਦਾਂ ਹੁੰਦਾ, ਰਾਤ ਨੂੰ ਪੁਲਿਸ ਲਾਠੀ ਚਾਰਜ ਕਰ ਦਿੰਦੀ ਹੈ ਜਾਂ ਹੋਰ ਸ਼ਰਾਰਤੀ ਅਨਸਰ ਆ ਜਾਂਦੇ ਆ। ਗੱਲ- ਗੱਲਬਾਤ ਕੀਤੀ ਹੈ ਪ੍ਰਸ਼ਾਸਨ ਦੇ ਨਾਲ ਵੀ ਜੇ ਕੋਈ ਉੱਨੀ ਇੱਕੀ ਹੁੰਦੀ ਹੈ ਤੇ ਕੌਣ ਜ਼ਿੰਮੇਵਾਰ ਹੈ?
ਬਿਲਕੁਲ, ਪ੍ਰਸ਼ਾਸਨ ਸਾਡੇ ਬਹੁਤ ਨੇੜੇ ਖੜਾ, ਦੋ ਤਿੰਨ ਵਾਰੀ ਸਾਡੀ ਮੀਟਿੰਗ ਵੀ ਹੋ ਗਈ ਹੈ, ਪਰ ਅਸੀਂ ਉਹਨਾਂ ਨੂੰ ਇਹੀ ਕਿਹਾ ਕਿ ਇੱਥੇ ਕੋਈ ਇਦਾਂ ਦਾ ਗਲਤ ਅਨਸਰ ਨਹੀਂ ਸਾਡੇ ਵਿੱਚ ਜਿਹੜਾ ਸ਼ਰਾਰਤ ਕਰੂਗਾ, ਚਾਹੇ ਅਸੀਂ ਕਾਨੂੰਨ ਦੀ ਉਲੰਘਣਾ ਕਰਾਂਗੇ।
ਜੀ। ਜੀ
ਅਸੀਂ ਆਪਣਾ ਸ਼ਾਂਤਮਈ ਬੈਠੇ ਹਾਂ ਔਰ ਸ਼ਾਂਤਮਈ ਜਿਹੜਾ ਸਾਡਾ ਮੰਗ ਹੈ ਉਹ ਜਾਇਜ਼ ਹੈ ਔਰ ਅਸੀਂ ਉਹਦੇ ਤੇ ਡਟੇ ਰਵਾਂਗੇ, ਅਸੀਂ ਉਹਨੂੰ ਪੂਰਾ ਕਰਕੇ ਜਾਵਾਂਗੇ।
ਹੂੰ ਜੀ। ਜੇ ਜੇ ਕੋਈ ਉੱਨੀ ਇੱਕੀ ਹੁੰਦੀ ਹੈ, ਕੌਣ ਜ਼ਿੰਮੇਵਾਰ ਹੈ ਫਿਰ ਉਹਦਾ?
ਉੱਨੀ ਇੱਕੀ ਹੁੰਦੀ ਹੈ, ਪ੍ਰਸ਼ਾਸਨ ਸਾਡਾ ਜ਼ਿੰਮੇਦਾਰ ਆ।
ਹੂੰ ਜੀ। ਆ ਬਾਈ, ਅ, ਵ- ਵੈਸੇ ਤਾਂ ਰਾਤਾਂ ਕੱਟਣੀਆਂ ਬਹੁਤ ਔਖੀਆਂ, ਪਰ ਇਹ ਕਿਵੇਂ ਲੱਗਦਾ, ਇਹ ਲੋਕਾਂ ਦੀ ਬਦਲਾਅ ਦੀ ਮੰਗ ਸੀ, ਪਰ ਇਹ ਕੀ ਕੀ ਲੱਗਦਾ ਬਦਲਾਅ ਤੁਹਾਨੂੰ ਆ ਗਿਆ?
ਨਹੀਂ, ਬਿਲਕੁਲ ਆ ਗਿਆ ਜੀ, ਇਹਦੇ 'ਚ ਕੋਈ ਦੋ ਰਾਏ ਨਹੀਂ।
ਹੂੰ ਕੀ ਬਦਲਾਅ ਆ ਗਿਆ?
ਇਹ ਅਸੀਂ ਅਸੀਂ ਨਹੀਂ ਕਹਿ ਸਕਦੇ ਵੀ ਬਦਲਾਅ ਨਹੀਂ ਆਇਆ।
ਹੂੰ
ਜਿਹੜਾ ਸੱਤਰ ਸਾਲ 'ਚ ਦੂਜੇ ਰਾਜਨੀਤਿਕ ਪਾਰਟੀਆਂ ਨੇ ਕੀਤਾ ਅਹ ਕੀਤਾ ਸੀ ਨਾ, ਉਹਨਾਂ ਤੋਂ ਕੁਝ ਵੱਖਰਾ ਕਰਕੇ ਦਿਖਾਇਆ ਇਹਨਾਂ ਨੇ।
ਹੂੰ ਹੂੰ ਜੀ।
ਵੀ ਇੱਕ ਤਾਂ ਉਹ ਤਾਂ ਕਹਿੰਦੇ ਸੀ ਨਾ ਵੀ ਅਸੀਂ ਅਹ, ਚਲੋ ਇਲੈਕਸ਼ਨ ਲੜਾਂਗੇ, ਅਸੀਂ ਆਪਦੇ ਪੈਸੇ ਦੇ ਜ਼ੋਰ ਨਾਲ ਲੜਾਂਗੇ, ਅਸੀਂ ਐਂ ਕਰਾਂਗੇ।
ਹੂੰ ਜੀ। ਹੂੰ ਹੂੰ
ਇਲੈਕਸ਼ਨ ਤਾਂ ਲੜਦੇ ਸੀ ਨਾ, ਇਹ ਤਾਂ ਸਿੱਧੇ ਹੀ ਉਤਰੇ ਵੀ ਅਸੀਂ ਇਲੈਕਸ਼ਨ ਹੋਣ ਹੀ ਨਹੀਂ ਦੇਣੀ।
ਹੂੰ ਹੂੰ ਜੀ।
ਸਾਡੇ ਜਿਹੜੇ ਬੰਦੇ ਦੇ ਅਸੀਂ ਗਲ 'ਚ ਸਰੋਪਾ ਪਾਤਾ, ਸਾਡਾ sarpanch ਆਏ, ਦੂਸਰਾ ਕੋਈ ਸਾਡਾ sarpanch ਨਹੀਂ।
ਜੀ ਬਿਲਕੁਲ। ਜੀ ਹੂੰ ਜੀ
ਇਹ ਬਹੁਤ ਵਧੀਆ ਬਦਲਾਅ ਆ ਗਿਆ ਸਾਡੇ ਲਈ, ਠੀਕ ਹੈ ਜੀ। ਤੇ ਜਿਹੜੀਆਂ ਆਸਾਂ ਉਮੀਦਾਂ ਵਾਕਈ ਭਗਵੰਤ ਮਾਨ ਨੇ ਕਿਹਾ ਸੀ ਨਾ ਵੀ ਮੈਂ ਬਦਲਾਵ ਲੈ ਕੇ ਆਊਂ, ਉਹ ਆਹੀ ਬਦਲਾਵ ਸੀਗਾ।
ਹੂੰ
ਅੱਜ ਲੋਕਾਂ ਦਾ ਮਨ ਖੱਟਾ ਪੈ ਗਿਆ।
ਜੀ।
ਜੇ ਜਿਹੜੇ ਆਹ ਬੈਠੇ ਆ ਸੜਕ ਤੇ ਲੋਕ, ਇਹ ਸਾਨੂੰ ਉਹਨੇ ਬਹੁਤ ਵਧੀਆ ਦਿੱਤਾ, ਸਾਨੂੰ ਬਹੁਤ ਵਧੀਆ ਨਤੀਜਾ ਦਿੱਤਾ।
ਹੂੰ ਬਦਲਾਅ ਦਾ ਨਤੀਜਾ।
ਇਹ ਆਮ ਆਹ ਦੇਖੋ, ਆਮ ਜਿਹੜੇ ਘਰਾਂ ਦੇ ਮੁੰਡੇ ਸੀਗੇ, ਆਮ ਘਰਾਂ ਦੇ ਮੁੰਡੇ ਤਾਂ ਬੈਠੇ ਆ ਸੜਕ ਤੇ ਬੈਠੇ ਆ, ਉਹਦਾ ਧਨਾੜ ਲੋਕਾਂ ਦੇ ਗਲ 'ਚ ਪਾ ਕੇ ਸਰੋਪੇ ਤੇ
ਹੂੰ ਪਰ ਉਹ ਤਾਂ ਕਹਿੰਦੇ ਸਾਡੇ ਐਮਐਲਏ ਆਮ ਆਦਮੀ ਦੇ ਆ, ਅਸੀਂ ਆਮ ਲੋਕਾਂ ਦੀ ਸਰਕਾਰ ਹੈ, ਅਸੀਂ ਤਾਂ ਕਹਿੰਦੇ ਮਜ਼ਦੂਰਾਂ ਦੇ ਪੁੱਤ ਆ।
ਨਹੀਂ ਉਹ ਦਿਸੀ ਜਾਂਦਾ ਜੀ ਮਜ਼ਦੂਰਾਂ ਦੇ ਪੁੱਤ, ਰਾਘਵ ਚੱਡੇ ਵਰਗੇ ਮਜ਼ਦੂਰਾਂ ਦੇ ਪੁੱਤ ਹੈ, ਠੀਕ ਹੈ ਜੀ।
ਹੂੰ ਜੀ
ਇਹ ਸਾਰੇ ਅੱਜ ਅੱਜ ਅਮੋਲਕ ਕੋਲੇ ਕਿੰਨੀ ਜਾਇਦਾਦ ਹੈ, ਉਹ ਇੱਕ ਆਮ ਘਰ ਦਾ ਮੁੰਡਾ ਰਹਿ ਗਿਆ ਹੁਣ।
ਹੂੰ ਹੂੰ ਜੀ।
ਭਗਵੰਤ ਮਾਨ ਸਾਹਿਬ ਕੋਲੇ ਆਪ ਖੁਦ ਕੋਲੇ ਅੱਜ ਉਹਨਾਂ ਦਾ ਪਰਿਵਾਰ ਵੀ ਗਹਿਣਿਆਂ ਨਾਲ ਲੱਦਿਆ ਹੋਇਆ, ਠੀਕ ਹੈ ਜੀ।
ਜੀ ਜੀ ਤਾਂ
ਉਹ ਉਹ ਇਹੀ ਤਾਂ ਆਮ ਆਮ ਆਦਮੀ ਹੈ।
ਜੀ ਜੀ ਜੀ।
ਇਹ ਆਮ ਨਹੀਂ, ਹੁਣ ਖਾਸ ਹੋ ਚੁੱਕੀ ਹੈ, ਬਹੁਤ ਹੀ ਖਾਸ।
ਤਾਂ ਆ ਜਾਓ ਇੱਧਰ, ਹੋਰ ਵੀ ਲੋਕਾਂ ਦੇ ਨਾਲ ਗੱਲਬਾਤ ਕਰ ਲੈਂਦੇ ਆ। ਬਾਈ, ਤੁਹਾਡੇ ਵੀ ਫਾਰਮ ਭਰੇ ਹੋਏ ਸੀ?
ਹਾਂਜੀ ਜੀ, ਮੇਰੇ ਇਹਦੇ ਪਿੱਛੇ ਭਰੇ ਸੀਗੇ ਰਿਕਵਰੀ ਦੇ, ਮੇਰੇ ਫਾਰਮ ਰੱਦ ਕਰਤੇ।
ਹੂੰ ਤੇ ਤੇ ਤੁਹਾਡੇ ਵੀ ਰੱਦ ਕਰ।
ਹਾਂਜੀ ਜੀ, ਪਤਾ ਨਹੀਂ ਕਾਹਦੋਂ ਸਾਤੋਂ ਕਾਹਦੋਂ ਖਤਰਾ ਸੀਗਾ ਇਹਨਾਂ ਨੂੰ ਜੀ।
ਬਾਈ, ਕੋਈ ਮੈਂ ਵਾਰੀ-ਵਾਰੀ ਪੁੱਛਦਾ ਇਹ ਗੱਲ, ਕਈ ਵਾਰੀ ਕੋਈ ਫਾਰਮ ਰਹਿ ਜਾਂਦਾ, ਕੋਈ ਐਨਓਸੀ ਰਹਿ ਜਾਂਦੀ ਹੈ ਜਾਂ ਕੁਝ ਹੋਰ ਰਹਿ ਜਾਂਦਾ?
ਸਾਨੂੰ ਬਾਈ ਜੀ ਦੱਸ ਤਾਂ ਦਿੰਦੇ, ਕੋਈ ਫਾਰਮ ਰਹਿ ਗਿਆ ਤਾਂ ਅਸੀਂ ਫਿਰ ਕੰਪਲੀਟ ਕਰ ਲੈਂਦੇ।
ਨਹੀਂ ਜੀ, A to Z form ਕੰਪਲੀਟ ਕੀਤੇ ਸੀ, ਸਾਰਾ ਕੁਝ ਚੁੱਲ੍ਹਾ ਟੈਕਸ ਸਾਰਾ ਕੁਝ ਲਾਇਆ ਸੀ ਸਾਨੂੰ, ਪੈਸੇ ਤਾਂ ਸਾਨੂੰ ਮਾਫ ਸੀ ਚੁੱਲ੍ਹਾ ਟੈਕਸ ਸੀ।
ਸਾਨੂੰ ਕੋਈ ਦੱਸਿਆ ਨਹੀਂ।
ਜੀ
ਅਸੀਂ ਉਹ ਵੀ ਚੁੱਲ੍ਹਾ ਟੈਕਸ ਵੀ ਲਾਇਆ ਜੀ, ਉਹ ਵੀ ਸਿਫਾਰਸ਼ ਤੇ ਲਾਇਆ ਜੀ ਚੁੱਲ੍ਹਾ ਟੈਕਸ, ਸੈਕਟਰੀ ਸਾਹਿਬ ਉਹ ਵੀ ਨਹੀਂ ਦੇ ਦੇ ਰਹੇ ਸੀ ਸਾਨੂੰ ਜੀ।
ਵੀਰੇ, ਮੇਰਾ ਪਿੰਡ ਫਤਿਹਗੜ੍ਹ ਦਵੜੀ ਖਾਨਾ। ਸਾਡੇ ਮੰਨ ਕੇ ਚਲੋ ਅਸੀਂ ਰਾਤ ਸਾਢੇ ਦਸ ਵਜੇ ਬੀਡੀਪੀਓ ਦਫ਼ਤਰ ਆਏ ਆ, ਲਿਸਟਾਂ ਚੈੱਕ ਕਰਕੇ ਗਏ ਆ।
ਹੂੰ ਹੂੰ
ਰਾਤ ਸਾਡਾ ਲਿਸਟਾਂ ਦੇ ਵਿੱਚ ਨਾਮ ਸੀਗਾ, ਸੁਬਾਹ ਜਦੋਂ ਸਾਨੂੰ ਪਤਾ ਲੱਗਿਆ ਬਈ ਬਈ ਗੱਲ ਖਰਾਬ ਹੋਈ ਪਈ ਆ, ਅਸੀਂ ਜਦੋਂ ਸੁਬਾਹ ਆਏ ਆ ਇੱਥੇ, ਜਦੋਂ ਆ ਕੇ ਚੈੱਕ ਕੀਤਾ ਸਾਡਾ ਲਿਸਟਾਂ ਦੇ ਵਿੱਚ ਨਾਮ ਹੈ ਨਹੀਂ ਸੀਗਾ।
ਹੂੰ
ਅਸੀਂ ਲਿਸਟਾਂ ਵੇਖੀਆਂ, ਸਾਡੀ ਲਿਸਟਾਂ ਹੀ ਹੈ ਨਹੀਂ ਸੀਗੀਆਂ ਉੱਥੇ ਜਿਹੜੀਆਂ ਰਾਤ ਅਸੀਂ ਵੇਖ ਕੇ ਗਏ, ਜਿਨ੍ਹਾਂ ਦੇ ਉੱਤੇ ਮਨਜ਼ੂਰ ਲਿਖਿਆ ਸੀਗਾ।
ਬਈ ਪ੍ਰਸ਼ਾਸਨ ਦੇ ਨਾਲ ਗੱਲਬਾਤ ਕੀਤੀ ਵੀ ਸਾਡਾ ਰਾਤ ਲਿਸਟਾਂ ਦੇ ਵਿੱਚ ਨਾਂ ਸੀ?
ਹਾਂਜੀ, ਗੱਲ ਕੀਤੀ ਸੀਗੀ ਜੀ।
ਕੀ ਕਹਿੰਦੇ ਉਹ?
ਕਹਿੰਦੇ ਬਸ ਪਤਾ ਨਹੀਂ ਸਾਨੂੰ ਰਾਤੋਂ ਰਾਤ ਕੀ ਹੋ ਗਿਆ।
ਹੂੰ
ਜਦੋਂ ਅਸੀਂ ਸੁਬਾਹ ਪਤਾ ਕੀਤਾ, ਜਦੋਂ ਉੱਥੇ ਚੈੱਕ ਕੀਤਾ, ਇੱਥੇ ਲਿਸਟਾਂ ਹੈ ਨਹੀਂ ਸੀਗੀਆਂ। ਫਿਰ ਅਸੀਂ ਫਰੀਦਕੋਟ ਕੀਤਾ ਪਤਾ, ਉੱਥੋਂ ਸਾਡੇ ਕੋਲ ਲਿਸਟਾਂ ਹੈਗੀਆਂ ਜਿਹੜੀਆਂ ਉਹਨਾਂ ਦੇ ਵਿੱਚ ਰੱਦ ਕੀਤਾ ਵਾ ਸਪੈਸ਼ਲ, ਜਿਹੜੇ ਮਗਰ ਕਾਗਜ਼ ਭਰੇ ਸੀਗੇ ਉਹ ਵੀ ਰੱਦ ਆ ਉਹ ਬੰਦੇ।
ਜੀ। ਕਾਰਨ ਪੁੱਛਿਆ ਕਿਉਂ ਰੱਦ ਕੀਤੇ ਗਏ?
ਕਾਰਨ ਬਸ ਬਈ ਸਾਡੇ ਪਿੰਡ ਥੋੜ੍ਹੀ ਜਿਹੀ ਹੈਗੀ ਆ ਪਾਰਟੀ ਬਾਜੀ, ਤੇ ਸਾਡੇ ਪਿੰਡ ਹੈਗਾ ਸਾਧ ਇੱਕ, ਜਿਹਦਾ ਘਰ ਵੀ ਸ਼ਾਮਲਾਟ ਦੇ ਵਿੱਚ ਆ, ਉਹਦਾ ਡੇਰਾ ਉਹ ਵੀ ਸ਼ਾਮਲਾਟ ਦੇ ਵਿੱਚ ਆ।
ਜੀ।
ਉਹਨੇ ਮੋਲਕ ਨੂੰ ਗਿਆਰਾਂ ਲੱਖ ਰੁਪਇਆ ਦਿੱਤਾ ਸੰਨ ਦੇ ਵਿੱਚ ਕੋਈ ਬੰਦਾ ਪਾ ਕੇ। ਸਾਡੇ ਦੋ ਤਿੰਨ ਜਣੇ ਸੀਗੇ ਟੋਟਲ ਆ, ਸਾਡੇ ਕਾਗਜ਼ ਦੋ ਜਣੇ ਦੇ ਰੱਦ ਕਰਾ ਕੇ ਤੀਜੇ ਬੰਦੇ ਨੂੰ ਬਸ ਸਿੱਧਾ ਕਹਿੰਦੇ ਤੂੰ ਜਿੱਤ ਗਿਆ ਬਸ। ਉਹਦਾ ਮਨਜ਼ੂਰ ਪਾਇਆ ਵਾ ਦੋਨਾਂ, ਸਾਡੇ ਦੋ ਬੰਦਿਆਂ ਦੇ ਜਿਹੜੇ ਪਿੱਛੇ ਸੀਗੇ ਉਹਨਾਂ ਦੇ ਰਿਜੈਕਟ ਆ, ਤੇ ਜਿਹੜੇ ਮੇਨ ਸੀਗੇ ਉਹਨਾਂ ਦੇ ਵੀ ਰਿਜੈਕਟ ਆ।
ਤੁਹਾਡੇ ਕਹਿਣ ਦਾ ਮਤਲਬ ਗਿਆਰਾਂ ਲੱਖ ਰੁਪਈਆ ਦੇ ਕੇ sarpanchi ਦਾ ਸੌਦਾ ਹੋਇਆ ਐਮਐਲਏ ਨਾਲ।
ਹਾਂਜੀ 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 ਹਾਂਜੀ।
ਹੂੰ ਤਾਂ ਇਹ ਮੈਂ ਤਸਵੀਰਾਂ ਤੁਹਾਨੂੰ ਜੈਤੋ ਤੋਂ ਦਿਖਾ ਰਿਹਾ। Safar Television ਦੇ ਨਾਲ ਜੁੜੇ ਹੋ ਤੁਸੀਂ, ਪਲ ਪਲ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਜੁੜੇ ਰਹੋ Safar Television ਨਾਲ। ਸਤਿ ਸ਼੍ਰੀ ਅਕਾਲ।